ਇਹ ਮੰਡ ਦੇ ਵਿੱਚ ਦਰਿਆ ਦੇ ਵਿੱਚ ਹੀ ਇਹ ਜਿਹੜਾ ਏਰੀਆ ਹੈ ਜਿੱਥੇ, ਕਿਉਂਕਿ ਅੱਗੇ ਜਾ ਕੇ ਚੇਤ ਵਿਸਾਖ ਨੂੰ ਜਾ ਕੇ ਕੰਮ ਜਿਹੜਾ ਹੈਗਾ ਡਰੇਨ ਵਿਭਾਗ ਸ਼ੁਰੂ ਕਰਦਾ ਸੀ, ਤੇ ਐਤਕੀ ਜਿਹੜਾ ਹੈਗਾ ਇਹ ਜਨਵਰੀ ਦੇ ਵਿੱਚ ਇਹ ਸ਼ੁਰੂਆਤ ਹੋ ਗਈ ਹੈ, ਕਿਉਂਕਿ ਜਿੱਥੇ ਜਿੱਥੇ ਵੀ ਹੁਣ ਸੰਵੇਦਨਸ਼ੀਲ ਜਗ੍ਹਾ ਹੈਗੀ ਹੈ, ਜਿੱਥੋਂ ਵੀ ਢਾਹ ਲੱਗਦੀ ਹੈ, ਇਹ ਸਾਰਾ ਮਹਿਕਮੇ ਦੇ ਅਫਸਰ ਵੀ ਆਏ ਹੋਏ ਆ, ਇਹਨਾਂ ਸਾਰਿਆਂ ਨੂੰ ਦਿਖਾਤਾ ਤੇ ਅੱਜ ਸ਼ੁਰੂਆਤ ਹੋ ਗਈ ਹੈ। ਕੋਸ਼ਿਸ਼ ਹੋਊਗੀ ਕਿ ਇਹ ਜਦੋਂ ਅੱਗੇ ਸ਼ੁਰੂਆਤ ਹੁੰਦੀ ਸੀ ਉਸ ਵੇਲੇ ਤੱਕ ਇਹ ਸਾਰੇ ਜਿਹੜੇ ਹੜ੍ਹ ਪ੍ਰਬੰਧਨ ਜਿਹੜੇ ਹੈਗੇ ਆ ਉਹ ਹੋ ਜਾਣਗੇ। ਸੋ ਅੱਜ ਸ਼ੁਰੂਆਤ ਹੋਈ ਹੈ। ਅਸੀਂ ਬਹੁਤ ਬਹੁਤ ਡਰੇਨ ਵਿਭਾਗ ਦਾ ਵੀ ਧੰਨਵਾਦ ਕਰਦੇ ਹਾਂ, ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਮਾਨ, ਜਿਨ੍ਹਾਂ ਨੇ ਬੜਾ ਉਸ ਵੇਲੇ ਵੀ ਆਪ ਜਿੱਥੇ ਹੜ੍ਹ ਆਏ ਸੀ, ਆਪ ਉੱਥੇ ਜਿਹੜਾ ਹੈ ਖੇਤਾਂ ਤੱਕਰ ਪਾਣੀਆਂ ਦੇ ਵਿੱਚ ਜਾ ਕੇ ਉਹਨਾਂ ਨੇ ਜਾਇਜ਼ਾ ਲਿਆ, ਤੇ ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਕੁਛ ਐਤਕੀ ਵਾਪਰਿਆ, ਇਹ ਨਹੀਂ ਵਾਪਰਨਾ ਚਾਹੀਦਾ। ਬਾਕੀ ਤਾਂ ਵਾਹਿਗੁਰੂ ਦੇ ਹੱਥ ਆ, ਪਰ ਜਿਹੜੇ ਜਿੱਥੇ ਕਿ ਹੜ੍ਹ ਪ੍ਰਬੰਧਨ ਦੀ ਲੋੜ ਆ, ਉਹ ਜ਼ਰੂਰ ਜਿਹੜਾ ਹੈ ਮੌਕੇ ਸਿਰ ਕੀਤੇ ਜਾਣਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਦਾ ਤੇ ਮੰਤਰੀ ਸਾਹਿਬ ਦਾ, ਜਿਨ੍ਹਾਂ ਦੇ ਹਦਾਇਤਾਂ ਦੇ ਨਾਲ ਅੱਜ ਇਹ ਪੱਥਰ ਲਾਉਣ ਦਾ ਕੰਮ ਜਿਹੜਾ ਹੈ ਸ਼ੁਰੂ ਹੋਇਆ।
ਇਹ ਕਿੰਨੇ ਦਾ ਪ੍ਰੋਜੈਕਟ ਹੈ ਬਾਬਾ ਜੀ?
ਇਹ ਪ੍ਰੋਜੈਕਟ ਤਾਂ ਨਰੇਗਾ ਦੇ ਵਿੱਚ ਜਿੱਥੇ ਜਿੱਥੇ ਵੀ ਲੋੜ ਹੋਊਗੀ, ਇਹ ਸ਼ੁਰੂਆਤ ਜਿਹੜਾ ਪਿਛਲੇ ਸਾਲ ਰਹਿ ਗਿਆ ਸੀ ਉਹਦੀ ਹੋਊਗੀ, ਹੋਇਆ, ਸ਼ੁਰੂਆਤ ਹੋਈ ਹੈ। ਤੇ ਬਾਕੀ ਜਿਹੜੇ ਹੈਗੇ ਆ ਜਿੱਥੇ ਜਿੱਥੇ ਵੀ ਸੰਵੇਦਨਸ਼ੀਲ ਜਗ੍ਹਾ ਹੈਗੀ ਆ, ਜਿੱਥੇ ਜਿੱਥੇ ਆਪਣੇ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਆ, ਇਹਨਾਂ ਨੇ ਦੱਸਿਆ ਕਿ ਉਹਦੇ ਨਾਲ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਦੀ ਨਾਲ ਜਿਹੜੇ ਹੈਗੇ ਆ ਪ੍ਰੋਜੈਕਟ ਬਣ ਕੇ ਪੱਥਰ ਜਿਹੜਾ ਹੈ ਲੱਗੇ।
ਦੇਖੋ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਪਹਿਲਾਂ ਸਰਕਾਰਾਂ ਜਿਹੜੀਆਂ ਨੇ ਉਦੋਂ ਹੀ ਜਾਗਦੀਆਂ ਸੀ ਜਦੋਂ ਐਂ ਸਿਰ ਦੇ ਉੱਤੇ ਖਤਰਾ ਮੰਡਰਾ ਜਾਂਦਾ ਸੀਗਾ। ਪਰ ਜਿਸ ਹਿਸਾਬ ਨਾਲ ਜਿੱਦਾਂ ਕੱਲ੍ਹ ਹੀ ਜੌੜਾ ਮਾਜਰਾ ਸਾਹਿਬ ਨੇ ਮੀਟਿੰਗ ਬੁਲਾਈ ਸੀ ਤੇ ਪੁੱਛਿਆ ਸੀਗਾ ਕਿ ਕਿੱਥੇ ਕਿੱਥੇ ਕੀ ਕੀ ਪ੍ਰੋਬਲਮ ਆ ਸਕਦੀ ਹੈ, ਤੇ ਉਸ ਹਿਸਾਬ ਨਾਲ ਸਾਰੇ ਆਫੀਸਰਸ ਨੂੰ ਡਾਇਰੈਕਸ਼ਨ ਦਿੱਤੀਆਂ ਸੀਗੀਆਂ। ਬਾਬਾ ਜੀ ਤੇ ਹਮੇਸ਼ਾ ਹੀ ਇਨ ਟੱਚ ਰਹਿੰਦੇ ਨੇ ਇਸ ਮਾਮਲੇ ਦੇ ਵਿੱਚ, ਪਰ ਜਿਸ ਤਰੀਕੇ ਦੇ ਨਾਲ ਕੱਲ੍ਹ ਮੀਟਿੰਗ ਹੋ ਕੇ ਡਿਸਾਈਡ ਕੀਤਾ ਗਿਆ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਦੇ ਵੀ ਕਿਸਾਨਾਂ ਨੂੰ ਜਿਹੜੀ ਪ੍ਰੋਬਲਮ ਪਿੱਛੇ ਝੱਲਣੀ ਪਈ ਹੈ, ਮੁਸ਼ਕਲਾਂ ਝੱਲਣੀਆਂ ਪਈਆਂ ਨੇ, ਉਹ ਜਿਹੜੀਆਂ ਨਹੀਂ ਝੱਲਣੀਆਂ ਪੈਣਗੀਆਂ। ਕਿਉਂਕਿ ਪਹਿਲਾਂ ਤੇ ਅਖੀਰ ਤੇ ਜਾ ਕੇ ਜਦੋਂ ਕਿਤੇ ਮਹੀਨਾ ਕੁ ਰਹਿੰਦਾ ਹੁੰਦਾ ਸੀ ਤੇ ਹੜ੍ਹ ਰੋਕੂ ਪ੍ਰਬੰਧਾਂ ਦਾ ਮੀਟਿੰਗਾਂ ਕੀਤੀਆਂ ਜਾਂਦੀਆਂ ਸੀਗੀਆਂ, ਪਰ ਹੁਣ ਜਿਹੜਾ ਹੈ ਪ੍ਰਸ਼ਾਸਨ ਮਹਿਕਮਾ ਇਹ ਹੁਣ ਤੋਂ ਹੀ ਪੱਬਾਂ ਭਾਰ ਹੋਇਆ ਹੈ, ਤਾਂ ਕਿ ਜਿਹੜਾ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ, ਜਿੱਥੇ ਜਿੱਥੇ ਸਟੱਡ ਲਾਉਣ ਦੀ ਲੋੜ ਹੈ ਸਟੱਡ ਲਾਏ ਜਾਣ, ਕਿਉਂਕਿ ਇਹਦੇ ਵਿੱਚ ਮਾਈਨਿੰਗ ਨਹੀਂ ਹੋ ਸਕਦੀ ਇਸ ਦਰਿਆ ਦੇ ਵਿੱਚ, ਇਹ WWF ਵੱਲੋਂ ਪ੍ਰੋਟੈਕਟਡ ਏਰੀਆ ਤੇ ਸੋ ਇਸ ਕਰਕੇ ਇੱਥੇ ਇੱਕੋ ਹੀ ਹੱਲ ਹੈ ਕਿ ਬੰਨ੍ਹਾਂ ਨੂੰ ਮਜ਼ਬੂਤ ਕੀਤਾ ਜਾਵੇ ਔਰ ਜਿੱਥੇ ਜਿੱਥੇ ਲੋੜ ਹੈ ਸਟੱਡ ਲਾਏ ਜਾਣ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ।
ਇਹਦੇ ਵਿੱਚ ਜੀ ਵੇਖੋ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਵੱਲੋਂ ਜਿਹੜਾ ਅੱਜ ਸਾਡੇ ਸਟੱਡ ਜਿਹੜੇ ਆ ਉਹਨਾਂ ਦਾ ਉਦਘਾਟਨ ਕੀਤਾ ਗਿਆ ਵਾ ਤੇ ਕੰਮ ਸ਼ੁਰੂ ਕੀਤਾ ਗਿਆ। ਇਹ ਜਿਹੜਾ ਕੰਮ ਸੀ ਅੱਗੇ ਬਹੁਤ ਲੇਟ ਹੁੰਦਾ ਸੀ ਤੇ ਐਤਕੀਂ ਜਿਹੜਾ ਵਾ ਬਹੁਤ ਹੀ ਟਾਈਮ ਸਿਰ ਜਿਹੜਾ ਵਾ ਬਾਬਾ ਜੀ ਦੇ ਉਪਰਾਲੇ ਸਦਕਾ ਇਹ ਜਿਹੜਾ ਵਾ ਸ਼ੁਰੂ ਹੋ ਗਿਆ ਵਾ। ਤੇ ਇਹਦੇ ਨਾਲ ਸਾਡੇ ਜਿਹੜਾ ਦਰਿਆ ਨੂੰ ਜਿੰਨੀ ਵੀ ਢਾਹ ਲੱਗੀ ਸੀ, ਜਿਹੜਾ ਪਾਣੀ ਸੀ ਦਰਿਆ ਜਿਹੜਾ ਸੀ ਉਹ ਆਪਣਾ ਕੰਢਾ ਢਾਹ ਕੇ ਤੇ ਫਸਲਾਂ ਵਿੱਚ ਚਲ ਜਾਂਦਾ ਸੀ। ਉਹਦੇ ਨਾਲ ਇਹਨੂੰ ਬਹੁਤ ਹੀ ਪਿੰਡਾਂ ਨੂੰ, ਕਹਿ ਸਕਦੇ ਹਾਂ ਕਿ ਕੋਈ 20-25 ਪਿੰਡਾਂ ਨੂੰ ਫਾਇਦਾ ਹੋ ਸਕਦਾ ਜਿਹੜਾ ਬਿਆਸ ਦਰਿਆ ਤੇ ਜਿਹੜਾ ਅੱਜ ਸਟੱਡਾਂ ਦਾ ਜਿਹੜਾ ਪੱਥਰਾਂ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਹੋਇਆ ਵਾ। ਤੇ ਬਾਬਾ ਜੀ ਵੱਲੋਂ ਬਹੁਤ ਭਰੋਸਾ ਦਿੱਤਾ ਗਿਆ ਸਾਨੂੰ ਕਿ ਸਾਰੇ ਦਰਿਆ ਦੇ ਕੰਢੇ ਕੰਢੇ ਹੀ ਜਿਹੜੇ ਸਟੱਡ ਵਾ ਉਹ ਜਿਹੜਾ ਲੱਗਣਗੇ ਤੇ ਅੱਜ ਸ਼ੁਰੂਆਤ ਜਿਹੜੀ ਆ ਉਹ ਕੀਤੀ ਗਈ ਆ। ਇਹਦੇ ਨਾਲ ਆਉਣ ਵਾਲੇ ਟਾਈਮ ਜਿਹੜਾ ਵਾ ਸਾਨੂੰ ਬਹੁਤ ਹੀ ਫਾਇਦਾ ਵਾ, ਕਿਉਂਕਿ ਹਰ ਸਾਲ ਜਿਹੜਾ ਸੀ ਕੰਢੇ ਤੋਂ ਕੰਢਾ ਢਹਿ ਜਾਂਦਾ ਸੀ, ਕੰਢਾ ਉੱਚੀ ਜਗ੍ਹਾ ਹੁੰਦਾ ਉਹ ਟੁੱਟ ਕੇ ਤੇ ਜਿਹੜਾ ਪਾਣੀ ਉਹ ਨੀਵੇਂ ਥਾਂ ਫਸਲਾਂ ਨੂੰ ਪੈ ਜਾਂਦਾ ਸੀ ਤੇ ਉਹਦੇ ਨਾਲ ਜਿਹੜਾ ਸਾਰੀਆਂ ਫਸਲਾਂ ਖਰਾਬ ਹੋ ਜਾਂਦੀਆਂ ਸੀ। ਤੇ ਬਹੁਤ ਹੀ ਵਧੀਆ ਉਪਰਾਲਾ, ਅਸੀਂ ਬਹੁਤ ਹੀ ਧੰਨਵਾਦ ਜਿਹੜਾ ਵਾ ਇਲਾਕਾ ਨਿਵਾਸੀ ਜਿਹੜਾ ਵਾ ਇਸ ਗੱਲ ਦਾ ਜਿਹੜਾ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ।
ਜਿੰਨਾ ਕੰਮ ਸ਼ੁਰੂ ਹੋਇਆ, ਕੀ ਫਾਇਦਾ ਹੋਊਗਾ?
ਫਾਇਦਾ ਬਹੁਤ ਜੀ, ਜੋ ਪਿਛਲੀ ਵਾਰੀ ਹੜ੍ਹ ਆਇਆ, ਜਿੰਨਾ ਨੁਕਸਾਨ ਹੋਇਆ ਇਲਾਕੇ ਦਾ, ਜੇ ਸਟੱਡ ਲੱਗਣ ਆ ਜਿਹੜੇ ਛੋਟੇ ਛੋਟੇ ਰਸਤੇ ਜਾਂ ਬੰਨ੍ਹ ਬੱਧੇ ਆ, ਇਹ ਤੋਂ ਵੀ ਕੇ ਨਾ ਬਣਨ, ਜਿੰਨੇ ਹਜ਼ਾਰਾਂ ਏਕੜ, ਇੱਕ ਦੋ ਏਕੜ ਨਹੀਂ, ਹਜ਼ਾਰਾਂ ਏਕੜ, 30-40 ਹਜ਼ਾਰ ਏਕੜ ਜ਼ਮੀਨ ਆ ਜਿਹਦਾ ਬਚਾਅ ਹੋ ਸਕਦਾ ਵਾ। ਕਿਉਂਕਿ ਜਦੋਂ ਪਾਣੀ ਬਿਲਕੁਲ ਹੀ ਕਿਤੇ ਜ਼ਿਆਦਾ ਆ ਜੇ, ਵੱਸ ਦੀ ਗੱਲ ਨਹੀਂ, ਇਹ ਨਾ ਹੋਵੇ ਵੀ ਨੋਰਮਲ ਪਾਣੀ ਆਵੇ ਤੇ ਦਰਿਆ ਉਛਲ ਜੇ। ਇਹ ਸਟੱਡ ਬਹੁਤ ਵੱਡੀ ਡਿਮਾਂਡ ਆ। ਅਸੀਂ ਇਲਾਕਾ ਇਹ ਚਾਹੁੰਦੇ ਹਾਂ, ਸਾਡੀ ਯਾਰ ਕਿ ਉਲਾਂਭਾ ਵੀ ਸਰਕਾਰ ਨੂੰ, ਭਾਵੇਂ ਸਰਕਾਰ ਇੱਥੇ ਕੋਲ ਖੜ੍ਹੀ ਆ, ਥੋੜ੍ਹਾ ਖਰਾਬੇ ਖਰੂਬੇ ਤੋਂ ਵੀ ਖਰਾਬਾ ਲੇਟ ਆ, ਪਰ ਅਸੀਂ ਆਹੁੰਦੇ ਜੇ ਸਟੱਡ ਲੱਗ ਜਾਣ ਜਿੱਦਾਂ ਸ਼ੁਰੂ ਹੋ ਗਏ ਆ, ਇਹ ਪੱਕੇ ਮੁਕੰਮਲ ਹੋ ਜਾਣ ਤੇ ਸਾਨੂੰ ਖਰਾਬੇ ਦੀ ਕੋਈ ਲੋੜ ਨਹੀਂ, ਕਿਉਂਕਿ ਅਸੀਂ ਖਰਾਬਾ ਲਈਏ ਨਾ, ਅਸੀਂ ਮੰਗੀਏ ਨਾ। ਇਹ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸਾਰਿਆਂ ਦਾ, ਬਾਬਾ ਜੀ ਹੋਣਾਂ ਦਾ, ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਦਾ, ਧਿਆਨ ਦੇ ਕੇ ਖਾਸ ਕਰਕੇ ਤੁਹਾਡੇ ਰਾਹੀਂ ਇਹ ਸਾਡੀ ਸੁਣਨ। ਇਹ ਪਾਣੀ ਨੂੰ ਹੜ੍ਹ ਆਉਣ ਤੋਂ ਰੋਕਿਆ ਜਾਵੇ, ਹੜ੍ਹ ਆਣ ਕੇ ਸਾਨੂੰ ਖਰਾਬੇ ਦੇਣੇ ਨਹੀਂ, ਹੜ੍ਹ ਆਉਣ ਤੋਂ ਰੋਕਿਆ ਜਾਵੇ। ਬਹੁਤ ਬਹੁਤ ਧੰਨਵਾਦ।